पंद्रह सौ ईस्वी में बनिया जी कहें भी बाबा जी आए कलोरी धाम तू इल पानी दोलिया बन इतने बह के उन्होंने डंगर जला थे चराए तो एक दिन आए बाबा जी ने दुद्ध वास्ते किया। तो बच्चों ने अणसुई जी गा थी बाबा अती दुध लगा लो ਉਹਨਾਂ ਨੇ ਕਰ ਬੱਚਿਆਂ ਨੇ ਵੀ ਪਿੱਤਾ ਆਈ ਗਿਆ ਨੂੰ ਮਿਲਿਆ ਤਾਂ ਉਹਨਾਂ ਨੇ ਕਿਹਾ ਬਾਬਾ ਜੀ ਨੇ ਵੀ ਤੁਹਾਨੂੰ ਆਗਿਆ ਸਮੱਸਿਆ ਕੀ ਹੈ ਕਹਿੰਦੇ ਸਾਨੂੰ ਪਾਣੀ ਵਾਸਤੇ ਦੂਜਾ ਜਾਣਾ ਪੈਂਦਾ ਕੋਈ ਇਸ ਚੀਜ਼ ਦਾ ਸਮਝ ਆਉਂਦਾ ਨਹੀਂ ਜੀ ਇਹ ਨਾਲ ਬ੍ਰਿਜ ਮਾ ਸ਼ਰਮਾ ਇਹ 550 ਸਾਲ ਲਗਭਗ ਪੁਰਾਣਾ ਜੀ 1500 ਸਾਲ ਵਿੱਚ ਬਣਿਆ ਸੀਗਾ ਜੀ ਕਿਹੜੇ ਰਾਜੇ ਨੇ ਇਸਨੇ ਸ਼ਾਸਨ ਕਰਦਾ ਰਾਜਾ ਨੂਰਪੁਰ ਜਗ ਸਿੰਘ ਇਹ ਬੋਲਦੇ ਇਸ ਮੰਦਪ ਦਾ ਨਿਰਮਾਣ ਕੀਤਾ ਹੈ ਇਹ ਬਣਿਆ ਸੀਗਾ 1500 ਈਸਵੀ ਚ ਰਾਜਾ ਨੂਰਪੁਰ ਜਗ ਸਿੰਘ ਦਾ ਕਿਲਾ ਜੀ ਇਹ ਕਹਿੰਦੇ ਵੀ ਬਾਬਾ ਜੀ ਆਏ ਪੰਡੋਰੀ ਨਾਮ ਤੋਂ ਇੱਥੇ ਆਇਕਲ ਪਾਣੀ ਦੀਆਂ ਬੋਲੀਆਂ ਬਣੀਆਂ ਇੱਥੇ ਬਹਿ ਕੇ ਉਹਨਾਂ ਤਪੱਸਿਆ ਕੀਤੀ ਤਪੱਸਿਆ ਤੋਂ ਬਾਅਦ ਜਿਹੜੇ ਟਾਈਮ ਨਾਲ ਗਊਸ਼ਾਲਾ ਦੰਗਰ ਜਿਹੜੇ ਚਰਾਂਦੇ ਸੀ ਚਰਾਏ ਤੇ ਇੱਕ ਦਿਨ ਉੱਥੇ ਆਏ ਬਾਬਾ ਜੀ ਨੇ ਦੁੱਧ ਵਾਸਤੇ ਗਿਆ ਤੇ ਬੱਚਿਆਂ ਨੇ ਅਨਸੂਝ ਜਿਹੀ ਗੱਛੀ ਉਹ ਬਾਬਾ ਅੱਗੇ ਕਰੀ ਕਰਤੀ ਪੀਰਾ ਦੁੱਧ ਨਿਕਾਲ ਲਓ ਤੇ ਬਾਬਾ ਜੀ ਤਪਸ਼ਿਆ ਤੋਂ ਉੱਠੇ ਨਾਪੀ ਲਗਾਈ ਉਹਦਾ ਇਹ ਦੁੱਧ ਜਿਹੜਾ ਉਹਨਾਂ ਨੇ ਕਢ ਲਿਆ ਬੱਚਿਆਂ ਨੇ ਵੀ ਪਿੱਤਾ ਆਈ ਗਿਆ ਉਹ ਵੀ ਮਿਲਿਆ ਤੇ ਬੱਚਿਆਂ ਨੇ ਸ਼ਾਮ ਨੂੰ ਘਰ ਜਾ ਕੇ ਕਿਹਾ ਉਹਨਾਂ ਦੇ ਜਿਹੜੇ ਮਾਂ ਵਾਪਸੀ ਗਿਆ ਉਹ ਇਕੱਠੇ ਹੋ ਕੇ ਆ ਕੇ ਸਾਡੇ ਬੱਚਿਆਂ ਨੂੰ ਤੁਸੀਂ ਮਾਫ਼ ਕਰ ਦਿਓ ਉਹਨਾਂ ਨੇ ਕਿਹਾ ਬਾਬਾ ਜੀ ਨੇ ਵੀ ਤੁਹਾਨੂੰ ਅਗਲੀ ਪੁਨਛਿਆ ਕੀ ਹੈ ਕਹਿੰਦੇ ਸਾਨੂੰ ਪਾਣੀ ਵਾਸਤੇ ਦੂਰ ਜਾਣਾ ਪੈਂਦਾ ਕੋਈ ਇਸ ਚੀਜ਼ ਦਾ ਸਮਾਧਾਨ ਹੋ ਜਾਏ ਤਾਂ ਠੀਕ ਹੈ ਫਿਰ ਉਹਨਾਂ ਨੇ ਪੁਨਛਿਆ ਤੋਂ ਬਾਅਦ ਦੁਬਾਰਾ ਉੱਠੇ ਜਿਸ ਲਈ ਚਿੰਟਾ ਕਰਦਿਆ ਜਿੱਥੇ ਪਾਣੀ ਜਿਆ ਨਿਕਲ ਗਿਆ ਇਸ ਚੀਜ਼ ਦਾ ਰਾਜਾ ਜੀ ਨੂੰ ਪਤਾ ਲੱਗ ਗਿਆ ਦੂਪਰ ਤਾਂ ਉਹਨਾਂ ਨੇ ਫਿਰ ਆ ਕੇ ਆਪਣਾ ਕੀਤਾ ਨਾ ਅੱਗੇ ਪ੍ਰਣਾਮ ਵਗੈਰਾ ਅਸ਼ੀਰਵਾਦ ਲਿਆ ਇਹਨਾਂ ਦਾ ਜਿਨ੍ਹਾਂ ਦੇ ਘਰ ਬੇਟਾ ਨਹੀਂ ਤਾਂ ਉਹ ਇੰਦੇ ਅਸ਼ੀਰਵਾਦ ਨਾਲ ਦਾਮ ਨਾਲ ਜਾ ਕੇ ਇਹਦੇ ਘਰ ਪਰਿਵਾਰ ਹੋ ਗਿਆ ਉਹਨਾਂ ਨੂੰ ਸੱਤ ਪੀੜੀ ਦਾ ਜਿਹੜਾ ਮਿਲ ਗਿਆ ਵੀ ਤੁਹਾਨੂੰ ਸੱਤ ਪੀੜੀ ਦਿੱਕੀ ਜ਼ਿਲੇ ਦਾ ਇਹ ਬਹੁਤ ਸਾਰੇ ਗੱਲਾਂ ਰਾਜੇਵਾਲ ਉਹ ਜਿਹੜੇ ਬਾਬਾ ਜੀ ਸੀਗੇ ਉਹਨਾਂ ਨੇ ਉਹਨਾਂ ਨੇ ਜਿਹੜੇ ਠੀਕੀ ਬਾਬਾ ਜੀ ਨੂੰ ਦੇਰ ਤੱਕ ਪਨੋਲੀ ਨਾਮ ਦੋਏ ਸ ਤੇ ਬਾਬਾ ਜੀ ਫਿਰ ਉਸ ਤੋਂ ਬਾਅਦ ਲੱਗ ਗਏ ਮੰਦਰ ਉਹਨਾਂ ਵਾਲਾ ਮੰਦਰ ਨੂਰਪੁਰ ਰਾਜੇ ਦੇ ਸੋ ਪਰ ਇਹ ਤੁਹਾਨੂੰ ਲੱਗਦਾ ਨਹੀਂ ਕਿ ਨਾ ਪ੍ਰਾਚਨ ਕਿਲਾ ਆਇਆ ਇਸ ਮੰਦਿਰਾਂ ਪਰ ਤੋਂ ਹੱਥ ਤੇ ਜਾਣੀ ਹੁੰਦੀ ਉਹ ਨਵਾਂ ਹੈ ਉਸ ਪਿੱਛੇ ਆਪਣੇ ਬਲਦਾਂਜ ਇੱਕ ਮੰਨਤਾ ਦੀ ਧਰਤੀ ਇੱਥੇ ਸ਼੍ਰੀ ਠਾਕੁਰ ਰਾਮ ਗਵਾਲ ਜੀ ਦਾ ਮੰਦਿਰ ਹੈ ਪੁਰਾਣਾ ওই 150 ਸਾਲ ਤੋਂ ਲਗਭਗ ਜਿਹੜਾ ਕਿ ਮੰਤਰੀ ਗੱਦੀ ਬੱਜੇ ਜੇ ਨਾਸਰ ਜੇ ਦਾ ਔਰ ਇਹਦੀ ਮਤਲਬ ਪਹਿਲਾਂ ਬਹੁਤ ਸਦਾ ਲੁੱਥਿਆ ਦੇਈ ਹੋਇ ਜਦਾ ਮਲੇਰ ਦੇਜੀ ਤੇ ਆਪਣੇ ਰਾਮ ਨੰਮੀ ਨੂੰ ਜਨਮਸ਼ਤਮੀ ਨੂੰ ਪਿਆਰ ਬੜੇ ਜੋਸ਼ ਨਾਲਸਾ ਮਨਾਇਆ ਜਾਂਦਾ ਸੀ ਪਰ ਜੇ ਉਹ ਅੰਡਰਟੇਕ ਹੋਇਆ ਇਸ ਵਾਰ ਥੋੜੀ ਗਵਰਨਮੈਂਟ ਅੰਡਰਟੇਕ ਹੋਇਆ ਇਸ ਵਾਰ ਥੋੜੀ ਮੰਦਿਰ ਦੀ ਕੋਈ ਚੇਰ ਘਟ ਕੀਤੀ ਗਈ ਹੈ ਵਿੱਚ ਵਿੱਚ ਕੰਮ ਚੱਲਦਾ ਵਿੱਚ ਕੰਮ ਬੱਧ ਹੋ ਜਾਂਦਾ ਸਪਾ ਚੀਨ ਕਿਥੇ ਬੋਲੀਆਂ ਜਿੱਥੇ ਪਾਣੀ 24 ਘੰਟੇ ਪਾਣੀ ਨਿਕਲਦਾ ਸੀ ਸਰਦੀਆਂ ਵਿੱਚ ਗਰਮ ਪਾਣੀ ਨਾਲ ਦੇ ਲੋਕ ਗਰਮੀਆਂ ਜੇ ਲਗਭਗ ਤੰਡਾ ਦਾ ਇਹ ਪਾਣੀ ਨਾ ਹਾਂਦਾ ਬਿਲਕੁਲ ਸਿੱਧਾ ਨੂੰ ਮ ਜਾਂਦਾ ਸੀ ਸ਼ਿਵਾਂ ਦਾ ਮੰਦਿਰ ਹੈ ਬੁਲੀਆਂ ਲੋਕੀ ਪਾਣੀ ਦਾ ਨਾ ਜਾਂਦਾ ਸੀ ਲੇਕਿਨ ਪਿਛਲੇ ਕਈ ਸਾਲਾਂ ਤੋਂ ਪਾਣੀ ਨਿਕਲਣਾ ਵੀ ਬੁਲੀਆਂ ਬੰਦ ਹੋ ਗਿਆ ਬਹੁਤ ਲਗਭਗ ਪਾਣੀ ਸੁੱਕੀ ਗਿਆ ਜਿਹਦੇ ਉੱਪਰ ਪ੍ਰਸ਼ਾਸਨ ਨੇ ਕੋਈ ਵੀ ਮਤਲਬ ਥੋਸ ਕਦਮ ਨਹੀਂ ਉਠਾਏਗੇ ਨੋਰਮਲ ਕੰਮ ਕੀਤੇਗੇ ਲੇਕਿਨ ਥੋਸ ਕਦਮ ਨਹੀਂ ਉਠਾਏਗੇ ਉਸੇ ਔਰ ਇੰਨਾ ਪੁਰਾਣਾ ਮੰਦਿਰ ਦਾ ਚਿਲਾ ਹੋਵੇ ਦੇਬਾਜ ਦੇ ਪ੍ਰਾਤਿਤਵਿਕਾ ਵਿਗਵ ਭਾਵ ਦਾ ਇੱਕ ਮਤਲਬ ਸੁਹਰੀ ਚੀਜ਼ ਹੁੰਦੇ باوجود ਜੇ ਕੋਈ ਧਿਆਨ ਦਿੱਤਾ ਗਿਆ ਕਿਲਾ ਜੇ ਟੁੱਟਦੇ ਕਗਾਰ ਤੇ ਆ ਬਿਲਕੁਲ ਹਾਲਤ ਉਹਦੀ ਖੰਡੇ ਬਹਾਲਤ ਖੰਡਰਾਂ ਤੋਂ ਉੱਚੀ ਹੈ ਔਰ ਸਰਕਾਰ ਦੇ ਔਰ ਪ੍ਰਸ਼ਾਸਨ ਨੇ ਇਸ ਉਪਰ ਕੋ ਧਿਆਨ ਦਿੱਤਾ ਕਿਉਂਕਿ ਸਾਡੇ ਲੱਗੀ ਕਾਰਗਰ ਮਹਾਦੇਵ ਜੀ ਦਾ ਮੰਦਿਰ ਉੱਤੇ ਤੁਸੀਂ ਸੁਣਿਆ ਦੁਨੀਆ ਆਦੀ ਹੈ ਦੁਨੀਆ ਭਰ ਤੋਂ ਲੋਕਸ਼ੇ ਘੱਲੂ ਆ ਰਹੇ ਹੈ ਔਰ ਇੱਥੇ ਇਹ ਤਿੰਨ ਤਿੰਨ ਸੱਤ ਨੂੰ ਜਗ੍ਹਾ ਨਹੀਂ ਦੀ ਪਿਆ ਰੱਖਣ ਜਗ੍ਹਾ ਨਹੀਂ ਦੀ ਔਰ ਲੋਕ ਸਾਰੇ ਇਸ ਜਗ੍ਹਾ ਤੇ ਲੰਘੀ ਜਾਂਦੇ ਨੇ ਲੇਕਿਨ ਮੇਰਾ ਸਰਕਾਰ ਨੂੰ ਇਹ ਨਿਵੇਦਨ ਹੋਏਗਾ ਕਿ ਇਸ ਮੰਦਿਰ ਸ਼੍ਰੀ ਠਾਕੁਰ ਰਾਮ ਕਾ ਗੋਪਾਲ ਦੀ ਧਰਤੀ ਉੱਪਰ ਇਹ ਇਹਦਾ ਵੱਡਾ ਮੰਦਿਰ ਹੈ ਜਿਹਦੀ ਇੱਕ ਪ੍ਰਮਾਣਿਕਤਾ ਵੀ ਹੈ ਉਹ ਲੋਕ ਪਹਿਲਾਂ ਬੜੇ ਸ਼ਬਦ ਲਾਉਂਦੇ ਸੀ ਲੋਕ ਵਰਤ ਰਹੇ ਸੀ ਤੇ ਆਂਦੇ ਸੀ ਮੇਰੇ ਲੱਗਦੇ ਸੀ ਲੇਕਿਨ ਸਰਕਾਰ ਨੇ ਇਸ ਤੋਂ ਕੋਈ ਧਿਆਨ ਨਹੀਂ ਦਿੱਤਾ ਗਿਆ ਇਸ ਇਸ ਵਜੋਂ ਇਸ ਸ਼ਬਦਾਂ ਨੂੰ ਵੀ ਕੱਢ ਗਏ ਔਰ ਲੋਕ ਕੋਈ ਅੰਦੇ ਵੀ ਨਹੀਂ ਇਹਦਾ ਜਦੋਂ ਗੌਰਮੈਂਟ ਨੇ ਇਹ ਡੇ ਕੀਤਾ ਸੀਗਾ ਉਸ ਤੋਂ ਬਾਅਦ ਗੌਰਮੈਂਟ ਨੇ ਕਿਰਾਏ ਲਗਾਏ ਨੇ ਇੰਡਸਟਰੀਅਲ ਕਿਰਾਏ ਲਗਾਏ ਨੇ ਕਲੈਸ਼ਰ ਦੇ ਉਹਨੂੰ ਕਿਰਾਏ ਲਗਾਏ ਨੇ ਦੁਕਾਨਾਂ ਨੂੰ ਕਿਰਾਏ ਲਗਾਏ ਨੇ ਔਰ ਕਈ-ਕਈ ਵਿੱਚ ਵਿੱਚ ਘਰਾਂ ਨੂੰ ਕਿਰਾਏ ਲਗਾਏ ਗਏ ਨੇ ਉਤੋਂ ਬਹੁਤ ਜ਼ਿਆਦਾ ਰੈਵਨਿਊ ਜਨਰੇਟ ਹੋ ਰਿਹਾ ਔਰ ਪੈਸਾ ਸਰਕਾਰ ਨੂੰ ਆ ਰਿਹਾ ਉਸ ਪੈਸੇ ਦਾ ਹੀ ਸਹੀ ਤਰੀਕੇ ਨਾਲ ਸਰਕਾਰ ਯੂਜ਼ ਕਰਕੇ ਉਹ ਮੰਦਿਰ ਡਿਵੈਲਪਮੈਂਟ ਤੇ ਲਾਏ ਤਾਂ ਇਹ ਇੱਕ ਬਹੁਤ ਵਧੀਆ ਬਹੁਤ ਤਗੜਾ ਇੱਕ ਆਪਣੇ ਟੂਰਿਸਟ ਅਟਰੈਕਸ਼ਨ ਬਣ ਸਕਦਾ ਹੈ ਜਿੰਨਾ ਤੁਸੀਂ ਗੱਲਵਾਂਗੇ श्री राम गोपाल मंदिर दी तक किसे मठा टेकेंगे और कोई मुंगारणा दी पूर्णा करेंगे और ਉਸੇ ਨਾਲ ਹੀ ਸਾਡੇ ਇਲਾਕੇ ਦਾ ਵਿਕਾਸ ਹੋਵੇਗਾ। ਇਹ ਆਜਾ ਇਹ ਪੁਰਾਣਾ 500 ਸਾਲ ਦਾ ਮੰਦਿਰ ਹੈ। ਮੰਤਰਾਂ ਟੈਂਡਾਮ ਦਾ ਮੰਦਿਰ ਹੈਗਾ। ਪਹਿਲੇ ਤੇ ਮੰਤਰਾਂ ਦਾ ਟੈਂਡਾਮ ਜਿਹੜੀ ਦੇਖਰੇਖ ਹੀ ਵਧੀਆ ਹੁੰਦੀ ਸੀ। ਅਸੀਂ ਵੀ 42 ਪੜੇ ਲਿਖੇ ਆ। ਭਾਵੇਂ ਮੀਂਹ ਤੱਕ ਸਾਡਾ ਸਕੂਲ ਹੁੰਦਾ ਰਿਹਾ। ਤੇ ਸਾਰਾ ਕੁਝ ਵਧੀਆ ਹੀ ਮੰਤਰਾਂ ਟੈਂਡਾਮ ਚੱਲਦਾ ਪਿਆ। ਉਹਨ ਸਰਕਾਰ ਦੇ ਟੇਕਓਵਰ ਹੋਇਆ ਦਾ। ਆਪਣੇ ਡਮਟਾਲ ਮੰਡੀ ਦਾ ਵੀ ਕਰਾਇਆ ਜਾਂਦਾ ਕ੍ਰਸ਼ਰਾਂ ਦਾ ਵੀ ਕਰਾਇਆ ਜਾਂਦਾ ਮੰਦਰ ਨੂੰ ਤੇ ਮੰਦਰ ਦੀ ਜਿਹੜੀ ਡਵੈਲਪਮੈਂਟ ਅਸੇ ਹੀ ਨਹੀਂ ਹੋ ਰਹੀ ਅਸੀਂ ਚੰਨਿਆ ਕਿ ਜਿਹੜਾ ਮੰਦਰ ਦੀ ਸਾਡੀ ਬੋਲੀਆਂ ਪੁਰਾਣੀਆਂ ਤੇ ਸੁੱਕ ਰਹੀਆਂ ਗਈਆਂ ਇਹ ਵੀ ਵਧੀਆ ਤਰੀਕੇ ਨਾਲ ਦੇਖ ਰਿਆ ਹੋਵੇ ਤੇ ਜਿਹੜਾ ਮੰਦਰ ਦਾ ਕੰਮ ਰੁਕੇ ਦਾ ਉਹ ਵੀ ਵਧੀਆ ਤਰੀਕੇ ਨਾਲ ਹੋਵੇ ਤੁਹਾਡੀ ਸਰਕਾਰ ਅਗੇ ਇਹੋ ਪੀਲਾ ਕਿ ਜਿਹੜਾ ਸਾਡਾ ਡਮਟਾਲ ਮੰਦਰ ਆ ਇਹ ਵਧੀਆ ਤਰੀਕੇ ਨਾਲ ਇਹਦਾ ਕੰਮ ਕਾਜ ਵਧੀਆ ਤਰੀਕੇ ਨਾਲ ਹੋਇਆ